ਤੁਸੀਂ ਸਰਪੰਚ ਬਣੋ, ਤੁਸੀਂ ਐਮਐਲਏ ਬਣੋ, ਤੁਸੀਂ ਐਮਪੀ ਬਣੋ, ਅਸੀਂ ਤੁਹਾਡੇ ਨਾਲ। ਉਹ ਤੁਸੀਂ ਦੇਖਣਾ ਵੀ ਅਸੀਂ ਆਜ਼ਾਦ ਖੜੇ ਹੋਣਾ, ਅਸੀਂ ਕਿਹੜੀ ਪਾਰਟੀ ਤੋਂ ਖੜੇ ਹੋਣਾ। ਸਾਡਾ ਵੀ ਧੱਕਾ ਨਹੀਂ ਤੁਹਾਡੇ ਨਾਲ, ਸਾਡਾ ਨਹੀਂ ਕੋਈ ਤੁਹਾਡੇ ਨਾਲ ਧੱਕਾ, ਲੇਕਿਨ ਸਾਡਾ ਧੱਕਾ ਕਿੱਥੇ ਚੱਲੂਗਾ? ਜਿੱਥੇ ਸਮਾਜ ਦਾ। ਕਈ ਵਿੱਚ ਨਵੇਂ ਮੁੰਡੇ ਆਏ ਆ, ਤੁਹਾਨੂੰ ਸ਼ਾਇਦ ਨਹੀਂ ਪਤਾ ਹੋਊਗਾ, ਵੱਡੇ ਵੱਡੇ ਨੂੰ ਠੋਕ ਕੇ ਰੱਖਿਆ ਹੋਇਆ, ਜਿਹੜੇ ਆਪਣੇ ਨੂੰ ਲੀਡਰ ਕਹਿੰਦੇ ਸੀਗੇ, ਜਿਹੜੇ ਗੈਂਗਸਟਰ ਕਹਿੰਦੇ ਸੀਗੇ, ਠੋਕੇ ਹੋਏ ਆ। ਆ ਮੁੰਡੇ ਬੈਠੇ, ਇਹਨਾਂ ਨੂੰ ਪੁੱਛ ਲਈਓ ਕਿ ਗੱਪਾਂ ਨਹੀਂ ਹੈ, ਕਿਉਂਕਿ ਆਪਾਂ ਕਿ ਸਿੱਧੇ ਇੱਥੇ ਤੁਹਾਨੂੰ ਮੈਂ ਦੱਸ ਦਿੰਦਾ, ਸਾਡਾ ਬਹੁਤ ਵੱਡਾ ਲੀਡਰ ਹੈ, ਅਸੀਂ ਨਹੀਂ ਕਿਸੇ ਕੋਲ ਡਰਦੇ, ਕਿਸੇ ਕੋਲ ਨਹੀਂ ਡਰਦੇ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਇਸ ਕਰਕੇ ਮੈਂ ਤੁਹਾਨੂੰ ਫੇਰ ਵੀ ਸਾਡੀ ਵਾਲਮੀਕੀ ਸੰਘਰਸ਼ ਮੋਰਚੇ ਦੀ ਮੁੱਖ ਮੁੱਦਾ ਵਾ ਕਿ ਨੌਜਵਾਨ ਘੱਟੋ ਘੱਟ ਸੌ ਤੋਂ ਉੱਪਰ ਨੌਜਵਾਨਾਂ ਜੋ ਵਾਲਮੀਕੀ ਸੰਘਰਸ਼ ਮੋਰਚੇ ਵਿੱਚ ਸ਼ਾਮਲ ਹੋ ਰਹੇ ਨੇ। ਅੱਜ ਅਸੀਂ ਜਿਹੜਾ ਮੁੰਡੇ ਨੂੰ ਕਾਲੀ ਕਹਿੰਦੇ ਨੇ, ਉਹਦਾ ਮੇਨ ਕਪੂਰਥਲੀਆ, ਉਹਨੂੰ ਅਸੀਂ ਆਪਣੇ ਯੂਥ ਵਿੱਚ ਵਾਈਸ ਪ੍ਰਧਾਨ ਬਣਾ ਰਹੇ ਹਾਂ ਸੰਘਰਸ਼ ਮੋਰਚੇ ਵੱਲੋਂ ਪੰਜਾਬ ਦਾ। ਉਹਦੇ ਨਾਲ ਮੁੰਡਾ ਕ- ਪੱਠੇ ਤੋਂ, ਨਵੇਂ ਪਿੰਡ ਪੱਠੇ ਤੋਂ ਹੈਰੀ, ਉਹਨੂੰ ਅਸੀਂ ਜ਼ਿਲ੍ਹੇ ਦੇ ਵਿੱਚ ਵਾਈਸ ਪ੍ਰਧਾਨ ਬਣਾ ਰਹੇ ਹਾਂ।
ਮੋਰਚਾ ਆਵਾਮ ਵਾਸਤੇ ਕੀ ਕਰ ਰਿਹਾ ਜੀ?
ਮੋਰਚਾ ਮੈਂ ਤੁਹਾਨੂੰ ਪਹਿਲੇ ਵੀ ਕਹਿ ਖੜਿਆ ਕਿ ਸਾਡਾ ਮੁੱਦਾ ਹੈਗਾ ਵਾ ਦੱਬੇ ਕੁਚਲੇ ਲੋਕਾਂ ਦੇ ਨਾਲ ਖੜੇ ਹੋਣਾ। ਜਿੱਥੇ ਕਿਸੇ ਦੀ ਕੋਈ ਬਾਂਹ ਨਹੀਂ ਫੜਦਾ, ਉੱਥੇ ਸਾਡਾ ਮੋਰਚਾ ਉਹਨਾਂ ਲੋਕਾਂ ਦੀ ਬਾਂਹ ਫੜਦਾ।
ਪ੍ਰਧਾਨ ਜੀ, ਕਿੰਨੀਆਂ ਨਿਯੁਕਤੀਆਂ ਕੀਤੀਆਂ ਅੱਜ?
ਅੱਜ ਨਿਯੁਕਤੀਆਂ ਦੀ ਘੱਟੋ ਘੱਟ ਜਿਹੜਾ ਮੁੰਡਾ ਕਾਲੀ ਸ਼ਾਮਲ ਹੋਇਆ ਵਾ, ਨਾਲ ਉਹਦੇ ਹੈਰੀ, ਇਹਨਾਂ ਦੇ ਨਾਲ ਜਿੰਨੇ ਵੀ ਨੌਜਵਾਨ ਆਏ ਆ, ਇਹ ਮੋਰਚੇ ਦੇ ਵਿੱਚ ਸ਼ਾਮਲ ਹੋਏ ਹਨ। ਕੁਝ ਕੁਝ ਮੁੰਡਿਆਂ ਨੂੰ ਅਸੀਂ ਅਹੁਦੇ ਦਿੱਤੇ ਆ, ਤੁਹਾਨੂੰ ਗੱਲ ਅਖਬਾਰ 'ਚ ਪਤਾ ਲੱਗ ਜਾਊਗਾ, ਜਿਹੜੇ ਜਿਹੜੇ ਅਸੀਂ ਅਹੁਦੇ ਦਿੱਤੇ ਆ ਉਹਨਾਂ ਦਾ ਨਾਮ ਵੀ ਆ ਜਾਣਗੇ।
ਅੱਗੇ ਤੋਂ ਕੀ ਜਿਹੜਾ ਮਕਸਦ ਆ ਮੋਰਚੇ ਨੂੰ?
ਸਾਡਾ ਮਕਸਦ ਇੱਕੋ ਹੀ ਦੁੱਖ ਹੈ, ਦੱਬੇ ਕੁਚਲੇ ਲੋਕਾਂ ਨੂੰ ਅੱਗੇ ਵਧਾਉਣਾ।